ਨਹੀਂ ਕਰਦੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੱਜਰ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਕਮਾਲ ਦੀ ਗੱਲ ਇਹ ਆ, ਤਿੰਨਾਂ ਮਗਰ ਹੀ ਵੱਛੀਆਂ ਵਾ। ਤੇ ਇੱਕ ਤੁਹਾਨੂੰ ਆ ਖੀਰੀ ਵੈੜ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਇੱਕ ਖੀਰੀ ਵੈੜ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ ਜੀ,
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ। ਅੱਜ ਆਹ ਦਸ ਪੰਦਰਾਂ ਮਿੰਟਾਂ ਦਾ ਫਰਕ ਪੈ ਗਿਆ ਜੀ ਅੱਜ।
ਅੱਜ ਲੇਟ ਹੋ ਗਏ ਥੋੜਾ ਜਿਹਾ, ਵੇਖ ਲਓ। ਹਾਂਜੀ ਹਾਂਜੀ।
ਅੱਜ ਲਾਗੇ ਪ੍ਰੋਗਰਾਮ ਚੱਲਣ ਦਿਆ ਜੀ।
ਓਏ ਆਹ ਵਿਆਹ ਹੀ ਲੱਗੇ ਗਏ ਕਾਕੇ ਦਾ, ਤੇ ਬਾਬੇ ਹੁਣ ਤੁਹਾਨੂੰ ਪਤਾ ਹੀ ਹੋਰ ਡੇ ਲਾਉਣ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਉਹ ਵੀ ਪ੍ਰੋਗਰਾਮ ਚੱਲਣਾ ਹੈ।
ਬਿਲਕੁਲ ਜੀ ਬਿਲਕੁਲ, ਪ੍ਰੋਗਰਾਮ ਆ ਵਧੀਆ।
ਹਾਂਜੀ, ਚਲੋ ਨਾਮ ਦੱਸ ਦਿਓ ਕਦੇ।
ਹਾਂਜੀ, ਨਾ ਆਪਣਾ ਸਰਬਜੀਤ ਸਿੰਘ ਆ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ ਆ, ਉਹ ਆਪਣੇ ਤੋਂ ਹੈਗਾ ਆ ਛੇ ਸੱਤ ਕਿਲੋਮੀਟਰ। ਆਪਣੇ ਲਾਗੇ ਆ ਸ਼ਹਿਰ ਰਮਦਾਸ, ਉਹ ਪੈਂਦਾ ਅੰਮ੍ਰਿਤਸਰ ਚ ਹੈਗਾ ਚਾਰ ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ, ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਫੋਨ ਨੰਬਰ ਵੀ ਬੋਲ ਦਿਓ ਇੱਕ। ਠੀਕ ਹੈ। ਤੇ ਅੱਜ ਗਾਵਾਂ ਤਿੰਨ ਆ ਤੇ ਇੱਕ ਵੱਛੀ ਆ ਹਨਾ?
ਹਾਂਜੀ, ਮੈਂ ਹਰਪ੍ਰੀਤ ਜੀ ਅੱਜ ਤੋਹਫੇ ਲਿਆਂਦੇ ਖਰੀਦ ਕੇ ਤੋਹਫੇ।
ਅੱਛਾ,
ਅੱਜ ਤਿੰਨ ਗਾਵਾਂ ਸੂਈਆਂ ਲਿਆਂਦੀਆਂ ਤੇ ਤਿੰਨਾਂ ਦੇ ਮਗਰ ਵੱਛੀਆਂ, ਤਿੰਨਾਂ ਦੇ ਮਗਰ ਹੀ ਵੱਛੀਆਂ।
ਸਾਰੀਆਂ ਮਗਰ ਹੀ ਵੱਛੀਆਂ, ਤੇ ਵੱਛੀਆਂ ਵੀ ਚੰਗੀਆਂ।
ਮੈਂ ਕਿਹਾ ਬਰੀਡ ਵਾਲੇ ਬੱਚੇ ਤੇ ਇੱਕ ਤੋਹਫਾ ਲਿਆਂਦਾ, ਐਂਡ ਤੇ ਵਿਖਾਉਣਾ, ਖੀਰੀ ਵਹਿਰ ਵਿਖਾਉਣੀ ਹੈ, ਜਿਹੜਾ ਲੈ ਗਿਆ ਹਰ ਲੈ ਗਿਆ, ਅੱਜ ਤੋਹਫਾ ਹੀ ਆ।
ਖੀਰੀ ਵੈੜ ਔਨਸਰ ਵੈੜ ਆ, ਚੰਗੇ ਰਿਕਾਰਡ ਵਾਲੀ ਹਨਾ, ਜੇ ਕਿਸੇ ਨੇ ਤਿਆਰ ਕਰਨਾ।
ਹਾਂ, ਘੱਟ ਤੋਂ ਘੱਟ ਸਾਲ ਦੇ ਵਿੱਚ ਹੀ ਰੁਪਈਆ ਲੱਖ ਡੇਢ ਲੱਖ ਜਿਹੜਾ ਵੱਟ ਤੇ ਪਿਆ।
ਅੱਛਾ,
ਕਮੇਟੀ ਪਾਉਣਾ, ਇਹ ਕਮੇਟੀ ਸਭ ਤੋਂ ਵਧੀਆ।
ਠੀਕ ਆ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਕਰ ਲਈਏ।
ਹਾਂਜੀ। ਹਰਪ੍ਰੀਤ ਜੀ, ਦੂਜੇ ਸੂਏ ਵੈੜ ਸੂਈ ਆ,
ਦੂਸਰਾ ਸੂਆ ਕਹਿੰਦੇ ਸੂਈ ਆ,
ਬੱਚੇ ਦਾ ਨਾੜੂ ਵਿਖਾਓ। ਅੱਜ ਚੌਥਾ ਕੁ ਦਿਨ ਸੂਈ ਨੂੰ, ਗਿੱਲਾ ਨਾੜੂ ਅਜੇ।
ਅਜੇ ਨਾੜੂ ਨਾਲ ਹੀ ਆ। ਤੇ ਵੱਛੀ ਮਗਰ ਚੰਗੇ ਰਿਕਾਰਡ ਦੀ,
ਬੱਚੀ ਵੇਖੋ ਕਿੰਨੀ ਬਰੀਡ ਚ ਦਿੱਤਾ ਬੱਚਾ।
ਪੂਰੇ ਬਰੀਡ ਦੀ ਵੱਛੀ ਆ ਮਗਰ।
ਹਾਂ, ਹੁਣੇ ਮਨ ਪੱਕੇ ਦਾ ਬੱਚਾ ਦੇਖ ਲਿਆ, ਵੀਹ ਪੰਜੀ ਹਜ਼ਾਰ ਦਾ ਤਾਂ ਬੱਚਾ ਹੀ ਹਰਪ੍ਰੀਤ ਜੀ।
ਅੱਛਾ,
ਵੀਹ ਪੰਜੀ ਹਜ਼ਾਰ ਦਾ ਲੈਣ ਜਾਈਏ ਨਾ ਸ਼ੈੱਡ ਚੋਂ, ਤਾਂ ਇਹੋ ਜਿਹੇ ਬੱਚੇ ਦਾ ਵੀਹ ਪੰਜੀ ਹਜ਼ਾਰ ਮੁੱਲ ਕਰਦੇ ਆ।
ਹਾਂਜੀ, ਅੱਛਾ,
ਤਾਂ ਵੇਖੋ ਨਾਲ ਗਾਂ ਦਾ ਬੱਚਾ ਇੱਕ ਹਿਸਾਬ ਦਾ ਦੋ ਗਾਵਾਂ ਦੇ ਦੇਣੀਆਂ, ਇੱਕ ਗਾਂ ਦੇ ਨਾਲ ਇੱਕ ਗਾਂ ਫ੍ਰੀ।
ਠੀਕ ਆ ਜੀ।
ਹਾਂਜੀ,
ਬਾਕੀ ਇਹ ਵੀ ਖੜੇ ਕੋਈ ਸਾਂਭ ਵਾਲਾ, ਵੱਛੀ ਜਲਦੀ ਤਿਆਰ ਕਰ ਹੋਣ ਵਾਲੀ ਆ ਜਿਹੜੀ ਹੈ।
ਮੈਂ ਗਾਂ ਤੀਹ ਲੀਟਰ ਦੁੱਧ ਚਵਾਜੂ, ਇਸ ਟਾਈਮ ਵੀਹਾਂ ਤੋਂ ਬਾਹਰ ਆ, ਵੀਹ ਮੰਨ ਲੈ ਕੋਈ ਬਾਈ ਮੰਨ ਲੈ, ਬੋਲਾ ਹੀ ਆ।
ਅੱਛਾ ਅੱਛਾ, ਤਿਆਰ ਜਿਹੜਾ।
ਵੇਖੋ ਥਣ ਲਗਾ ਕਮਾਲ ਦਾ, ਵੇਖੋ ਗਾਂ ਦੇ ਥੱਲੇ।
ਹਾਂ, ਦੇਖ ਸਕਦੇ ਵੀਹ ਲੀਟਰ ਤੋਂ ਬਾਹਰ ਕਹਿੰਦੇ ਬੋਲਾ ਹੀ ਤਿਆਰ ਆ, ਤੇ ਤੀਹ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾ ਜਾਊਗੀ।
ਹਾਂ ਹਾਂ, ਆਪ ਬੜੀ ਬਰੀਡ ਚ ਆ, ਵੇਖੋ ਬੂਥੀ ਬਾਥੀ ਵੇਖੋ, ਆਪ ਬਰੀਡ ਚੰਗੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਲੱਪਾ ਲੁੱਪਾ ਲੱਗਾ ਗਾਂ ਨੂੰ।
ਅਜੇ ਲੱਪੇ ਛੱਪੇ ਦੇ ਆ, ਪਰ ਗਾਂ ਗਾਂ ਹੀ ਆ ਤੇ ਬੜਾ ਬੜਾ ਥਾਣਿਆ ਵੇਖੋ। ਇਹ ਆਵਾਜ਼ ਘੱਟ ਆਉਂਦੀ ਕਾਕਾ, ਇੱਥੇ ਹੀ ਖਿਲਾਰ ਲਾ, ਇੱਥੋਂ ਆਵਾਜ਼ ਘੱਟ। ਵੇਖੋ ਹਰਪ੍ਰੀਤ ਜੀ, ਗਾਂ ਦਾ ਥਣ ਵੇਖੋ, ਮੁੱਠੀ ਦੀ ਚਵਾਈ ਵਾਲਾ ਥਣ ਆ ਤੇ ਵੇਖੋ ਨਾੜਾਂ।
ਆਹ ਦੇਖ ਸਕਦੇ ਜੀ, ਪੂਰੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵਾ ਜਿਹੜੀਆਂ, ਬਾਕੀ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਹੁਣ ਵੀਹ ਲੀਟਰ ਤੋਂ ਬਾਹਰ ਤਿਆਰ ਜੀ।
ਹਰਪ੍ਰੀਤ ਜੀ, ਸੂਈ ਗਾਂ ਆ, ਮਗਰ ਵੱਛੀ ਆ, ਕੋਈ ਵੀਰ ਆਣ ਕੇ ਚਵਾਲੇ, ਵੀਹ ਲੀਟਰ ਤੋਂ ਬਾਹਰ ਕੰਡੇ ਤੇ ਚਾੜ ਕੇ ਦਵਾਂਗੇ ਦੁੱਧ, ਕੰਡੇ ਤੇ ਚਾੜ ਕੇ।
ਹਾਂਜੀ ਹਾਂਜੀ। ਅੱਛਾ, ਤੇ
ਤੇ ਚਵਾ ਇਦਾਂ ਦਾ ਲੱਗਾ ਜਿਵੇਂ ਸਮਰਸ਼ੀਅਲ ਮੋਟਰ ਹੁੰਦੀ ਆ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ ਤੇ ਪੱਚੀ ਤੋਂ ਪਲੱਸ ਤਾਂ ਸਾਡੀ ਗਰੰਟੀ ਆ, ਚੋਣ ਵਾਲਿਆਂ ਤੀਹ ਵੀ ਚੋ ਲੈਣਾ ਹਰਪ੍ਰੀਤ ਜੀ।
ਅੱਛਾ ਅੱਛਾ, ਤੇ ਮੁੱਲ ਫਿਰ ਇਹਦਾ
ਹਾਂਜੀ, ਜਿੰਨੇ ਦੀ ਤੁਸੀਂ ਕਹੋਗੇ ਦੇ ਦਾਂਗੇ, ਗਾਂ ਤੇ ਜਿੰਨੇ ਮੰਗ ਲਈ ਉਹਨੇ ਮਿਲ ਜਾਣੇ ਆ। ਤੁਸੀਂ ਦੱਸੋ ਦਈਏ ਕਿੰਨੇ ਦੀ?
ਜੇ ਅੱਜ ਹੀ ਗੱਲ ਕਰਦੀ ਹੈ ਫਿਰ
ਜਿੰਨੇ ਦੀ ਤੁਸੀਂ ਆਖੋਗੇ ਪਚਾਸੀ ਹਜ਼ਾਰ ਦੀ ਦੇ ਦਈਏ,
ਕਰ ਦਈਏ ਛੋਟ ਛਾਟ ਹੋਰ।
ਕਰਾਂਗੇ, ਕਰਨੀ ਕਿਉਂ ਨਹੀਂ ਆ। ਗਾਂ ਪਚਾਸੀ ਹਜ਼ਾਰ ਦੀ ਹੈ ਜਿੰਨੇ ਮੈਂ ਮੰਗ ਲਿਆ, ਹੱਕ ਆ ਇਹਦਾ, ਵਿਕਣੀ ਵੀ ਹੈਗੀ ਆ, ਪਰ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਕੋਈ ਨਾਰਾਜ਼ ਨਹੀਂ ਕਰਨਾ।
ਅੱਛਾ ਅੱਛਾ, ਆਪ ਹੀ ਕਰ ਦੋਗੇ?
ਤੁਸੀਂ ਜਿਵੇਂ ਆਖੋਗੇ ਦਸ ਛੱਡ ਦਾਂਗੇ, ਪਝੱਤਰ ਦੀ ਦੇ ਦਾਂਗੇ, ਹੋਰ ਦੱਸੋ ਕੀ ਆਂਦੇ ਜੋ।
ਅੱਛਾ,
ਹਾਂ
ਪਝੱਤਰ ਦੀ ਚੋਂ ਥੋੜਾ ਛੋਟ ਕਰ ਦਈਏ
ਕਰ ਦਾਂਗੇ ਹਰਪ੍ਰੀਤ ਜੀ, ਜਿਵੇਂ ਤੁਸੀਂ ਆਖੋਗੇ, ਤੁਹਾਡੀ ਨਹੀਂ ਮੋੜਨੀ।
ਫਿਰ, ਇੱਕੋ ਗੱਲ ਪੰਜ ਹੀ ਛੱਡ ਦਈਏ ਫਿਰ।
ਹਾਂਜੀ, ਛੱਡ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ
ਸੱਤਰ ਹਜ਼ਾਰ ਦੀ ਤੀਹ ਲੀਟਰ ਵਾਲੀ ਗਾਂ ਮਿਲਦੀ ਤੇ ਨਹੀਂ ਆ, ਮਗਰ ਵੱਛੀ ਉਹ ਵੀ ਬਰੀਡ ਵਾਲੀ।
ਅੱਛਾ, ਮਗਰ ਵੀ ਵੱਛੀ। ਠੀਕ ਆ।
ਪਰ ਹਰਪ੍ਰੀਤ ਜੀ ਕਹਿੰਦੇ ਸਾਰੇ ਹੀ ਆ, ਪਰ ਦੰਦਾ ਕੋਈ ਕੋਈ।
ਅੱਛਾ,
ਤੁਹਾਡੇ ਸਾਹਮਣੇ ਸੇਲ ਲਾ ਦੇਣੀ, ਜਿਹੜਾ ਲੈ ਗਿਆ ਲੈ ਗਿਆ, ਫਿਰ ਜਿਹੜਾ ਰਹਿ ਗਿਆ ਰਹਿ ਗਿਆ। ਤੇ ਹਾਂਜੀ
ਠੀਕ ਆ। ਅੱਜ ਇਹ ਆ ਵੀ ਕੋਈ ਵੀਡੀਓ ਪੂਰੀ ਵੇਖੇ, ਅੱਜ ਹਰ ਵੈਰਾਈਟੀ ਦਾ ਮਾਲ ਹੈਗਾ ਵਾ।
ਆ ਮੈਂ ਕਿਹਾ ਅੱਜ ਤੋਹਫੇ ਹੀ ਦੇਣੇ ਆ, ਕਿਉਂਕਿ ਅਸੀਂ ਲਿਆਉਣਾ ਮਾੜਾ ਮਾਲ ਤਾਂ ਲਿਆਉਣਾ ਹੀ ਨਹੀਂ, ਚੰਗਾ ਹੀ ਲਿਆਉਣਾ ਤੇ ਤੋਹਫੇ ਹੀ ਲਿਆਉਣੇ ਆ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਲੈ ਜਾਓ ਵੀਰ ਜੀ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਕੱਦ ਵਜਨ ਚ ਵੀ ਚੰਗੀ ਆ।
ਵੱਡੇ ਕਰਦੀ ਆ ਤੇ।
ਹੁਣ ਜਿਹੜੀ ਦੂਸਰੇ ਨੰਬਰ ਤੇ ਆ ਗਈ ਜਰਸੀ ਸਾਹੀਵਾਲ ਕ੍ਰੋਸ ਚ।
ਹਾਂਜੀ, ਇਹ ਸਾਹੀਵਾਲ ਪਿਓਰ ਜੀ ਆ, ਕ੍ਰੋਸ ਚ ਬਣੀ ਆ, ਪਰ ਠੰਡੀ ਇੰਨੀ ਕਿ ਬਹਿ ਕਾਕਾ ਥੱਲੇ ਬਰਫੀ ਆ, ਕਦੇ ਇਹੋ ਜਿਹੀਆਂ ਸਾਹੀਵਾਲ ਕਿੱਥੇ ਲੱਭਦੀਆਂ ਆ।
ਅੱਛਾ, ਠੀਕ ਆ, ਠੰਡੀ।
ਬਰਫ ਲਿਆਂਦੀ ਬਰਫ,
ਤੇ ਬਾਕੀ ਥਣ ਇਹਦਾ ਵੀ ਪੂਰਾ ਕਮਾਲ ਦਾ ਵਾ।
ਬੱਲੇ ਬੱਲੇ ਕਮਾਲ ਦਾ ਥਣ ਲੱਗਾ ਆ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਹਰਪ੍ਰੀਤ ਜੀ।
ਅੱਛਾ, ਇਹਦੇ ਕੋਲ ਵੀ ਬੋਲਾ ਹੀ ਆ ਕੇ।
ਹਾਂ, ਆਹ ਵੱਛੀ ਜਿਹੜੀ ਇਹਦੀ ਬੈਠੀ ਆ, ਹਾਂ ਬੈਠੀ ਵੱਛੀ ਆ, ਤੀਜਾ ਦਿਨ ਆ।
ਅੱਛਾ, ਆ ਬੈਠੇ ਵੱਛੀ ਇਹਦੀ ਆ।
ਹਾਂਜੀ ਹਾਂਜੀ,
ਤੇ ਕੋਈ ਨਹੀਂ, ਰਹਿਣ ਦੋ ਬੈਠੀ। ਤੇ ਆ ਜਿਹੜੀ ਖਲੋਤੀ ਆ, ਇਸ ਤੋਂ ਬਾਅਦ ਤਿੰਨ ਨੰਬਰ ਤੇ ਦਿਖਾਉਣੀ, ਉਹਦੀ ਵੱਛੀ ਆ।
ਆ ਵੱਛੀਆਂ ਵਾਲੀਆਂ ਲਿਆਂਦੀਆਂ ਗਾਵਾਂ ਤੇ।
ਲੈ ਜਾ ਫਿਰ ਇਹਨੂੰ। ਸਾਹੀਵਾਲ ਚ ਆ ਗਾਂ।
ਵੇਖੋ ਖਾਣਾ,
ਬਾਕੀ ਇਹ ਆ ਵੀ ਹੈਗੀ ਪੂਰੀ ਠੰਡੀ ਧੀਰੀ ਆ।
ਵੇਖੋ ਖਾਣ ਸੱਤ ਦਾ। ਵੇਖੋ ਵੇਖੋ ਹਰਪ੍ਰੀਤ ਜੀ, ਵੇਖੋ ਠੰਡੀਆਂ, ਕਿਤੇ ਇਦਾਂ ਦੀਆਂ ਸਾਹੀਵਾਲ ਲੱਭਦੀਆਂ ਕਿਤੇ ਟਾਵੀਆਂ ਟਾਵੀਆਂ ਤਾਂ ਪਹਿਲਾਂ ਹੀ ਸੂਆ ਜੋ।
ਆਹ ਦੇਖ ਸਕ। ਅੱਛਾ, ਤੇ ਬੋਲਾ ਕਿੰਨਾ ਜੇ ਦੇਖੋ?
ਹਾਂਜੀ, ਇਹਦੇ ਕੋਲ ਇਸ ਟਾਈਮ ਨੌ ਤੋਂ ਦਸ ਲੀਟਰ ਕੰਡੇ ਤੇ ਰੱਖਣ ਵਾਲਾ ਬੋਲਾ ਹੀ ਆ ਤੀਜੇ ਦਿਨ ਦੀ ਥੱਲੇ।
ਅੱਛਾ,
ਵੱਛੀ ਪੰਦਰਾਂ ਲੀਟਰ ਦੁੱਧ ਚਵਾਜੂ।
ਪੰਦਰਾਂ ਲੀਟਰ ਚਵਾ ਜਾਊਗੀ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਫਿਰ
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਰ ਦੋ ਜਾਇਜ਼।
ਮੰਗਣ ਨੂੰ ਤਾਂ ਹਰਪ੍ਰੀਤ ਜੀ ਮੈਂ ਇਹਦਾ ਸੱਠ ਮੰਗ ਲਾਂ, ਪੈਂਹਠ ਮੰਗ ਲਾਂ, ਵੱਛੀ ਨੇ ਵਿਕਣਾ ਕਿਉਂਕਿ ਇਹਦੀ ਕਰਤੂਤ ਵਿਕਣੀ ਆ, ਡੰਗਰ ਦੀ ਕਰਤੂਤ ਵਿਕਦੀ ਆ।
ਹਾਂਜੀ ਹਾਂਜੀ, ਵੀ ਇਹਦਾ ਇਹ ਆ ਵੀ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਠੰਡੀ ਸੀਲ ਦਾ ਵੀ।
ਠੰਡੀ ਸੀ ਮੱਝ ਯਾਦ, ਇਹ ਗਾਂ ਲੈ ਲਈ ਮੱਝ ਲੈ ਲਈ, ਇਹਦੇ ਇੱਕ ਬਰਾਬਰ ਆ, ਗਰਮੀਆਂ ਦਾ ਤੋਹਫਾ ਹੀ ਯਾਦ।
ਹਾਂਜੀ। ਅੱਛਾ,
ਦੇ ਦਿਆਂਗੇ ਪੰਜਾਹ ਹਜ਼ਾਰ ਦੀ,
ਥੋੜੀ ਛੋਟ ਹੋਰ ਕਰ ਦੋ।
ਕਰ ਦਾਂਗੇ, ਕਿਹੜੀ ਗੱਲ ਆ, ਜਿੰਨੇ ਦੀ ਤੁਸੀਂ ਆਖੋਗੇ।
ਕਿੰਨੀ ਕਰਦੇ ਜੀ? ਕਰ ਦੋ ਆ ਵੀ।
ਪੰਜ ਹੀ ਛੱਡ ਦਾਂਗੇ ਤੁਹਾਡੇ ਕਹਿਤਾ ਤਾਂ ਪੰਤਾਲੀ ਹਜ਼ਾਰ ਦੀ ਹਾਂ ਨਾ, ਦੋ ਸੌ ਰੁਪਈਆ ਪੰਤਾਲੀ ਹਜ਼ਾਰ ਚੋਂ ਛੱਡਣਾ, ਕੋਈ ਵੀਰ ਸੌਦਾ ਨਾ ਕਰੇ।
ਅੱਛਾ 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 ਅੱਛਾ, ਠੀਕ ਹੈ ਜੀ।
ਸੌਦੇਬਾਜ਼ੀ ਵਾਲੇ ਰੇਟ ਨਹੀਂ ਕੀਤੇ, ਦੇਣ ਲੈਣ ਵਾਲੇ ਕੀਤੇ ਆ। ਪਰ ਇਦਾਂ ਦੀ ਵੈੜ ਨਹੀਂ ਜੀ ਲੱਭਦੀ ਹਰਪ੍ਰੀਤ ਜੀ, ਇੰਨੀ ਠੰਡੀ ਤੇ ਸੀਲ, ਬੱਚੇ ਤੋਂ ਬਿਨਾਂ ਹੱਥ ਹੀ ਨਹੀਂ ਲਾਉਣ ਦਿੰਦੀਆਂ ਸਾਹੀਵਾਲ।
ਚਲੋ ਲੈ ਜਾਓ ਫਿਰ।
ਮਗਰ ਵੱਛੀ
ਇਹ ਆ ਵੀ ਚਲੋ ਜਿੰਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ। ਸਾਰੀਆਂ ਗਰਮੀਆਂ ਇਹਨੂੰ ਦੁੱਧ ਦੇਈ ਜਾਣਾ, ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਠੰਡੀ ਬੜੀ ਆ, ਬਹੁਤ ਜ਼ਿਆਦਾ ਠੰਡੀ ਆ, ਬਹਿ ਜਾ ਕਰੀ ਵੀਰ ਹੋਰ, ਠੰਡੀ ਬੜੀ ਆ, ਬਰਫੀ ਆ ਸਾਹੀਵਾਲ ਕਾਦੀ ਆ ਤੇ ਬਰਫ ਆ ਜਿਹਨੂੰ ਗਾਂ ਆਂਦੇ ਆ।
ਠੀਕ ਆ।
ਹਾਂਜੀ,
ਤੇ ਹੁਣ ਇਹਦੇ ਮਗਰ ਵੀ ਵੱਛੀ ਆ ਨਾ।
ਇਹਦੇ ਮਗਰ ਵੀ ਵਲਛੀ ਆ, ਜਲਸੀ ਆ ਵੈੜ ਕੋਲ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਘੱਟ ਤੋਂ ਘੱਟ ਵੀ ਤੇ ਛੇ ਸੱਤ ਦਿਨਾਂ ਦੇ ਲਾਗੇ ਹੋ ਚੱਲੀ ਆ ਉਹ ਵੱਛੀ ਜੋ ਇਹਦੇ, ਪਰ ਵੱਛੀ ਵੀ ਪਾਲ ਚੜੀ, ਵੱਛੀ ਵੇਖਣੀ ਵਾਲੀ ਆ ਉਹ।
ਹਾਂਜੀ, ਉਹ ਵੱਛੀ ਦਿਖਾਤੀ ਆਪਾਂ ਜਿਹੜੀ ਆ ਪਹਿਲਾਂ ਵੀ ਤੁਹਾਨੂੰ ਹੁਣੇ ਦਿਖਾਤੀ ਸੀ।
ਆਹ ਵੱਛੀ ਇਹ ਵੀ ਨਾ ਕਿਸੇ ਨੇ ਕਹਿਣਾ ਹੁਣੇ ਵੱਛੀ ਸੂਣ ਵਾਲੀ ਆ, ਆਹ ਵੇਖਿਓ, ਵੇਖੇ ਝੋਲੀ,
ਮਗਰ ਚੰਗੀ ਆ ਵੱਛੀ। ਠੀਕ ਆ।
ਬੱਚਾ ਵੀ ਸੂਣ ਵਾਲਾ ਕਰ ਛੜਿਆ, ਇਹੋ ਜਿਹਾ ਵੱਛੀ ਯਾਰ।
ਅੱਛਾ ਜੀ।
ਹਾਂ, ਬੜੀ ਝੋਲੀ ਆ, ਕਹਿੰਦੇ ਚੰਗਾ ਟੀਕਾ ਲਵਾਇਆ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋਣਾ?
ਇਹਦੇ ਕੋਲ ਇਸ ਟਾਈਮ ਤੇਰਾਂ ਲੀਟਰ ਜਿਹੜਾ ਕੰਡੇ ਤੇ ਰੱਖ ਦੇਣਾ ਆ, ਕਹਿਣ ਨੂੰ ਭਾਵੇਂ ਪੰਦਰਾਂ ਕਹਿ ਦਈਏ, ਪਰ ਤੇਰਾਂ ਲੀਟਰ ਕੰਡੇ ਤੇ ਰੱਖਣ ਵਾਲਾ ਦੁੱਧ ਹੈਗਾ।
ਅੱਛਾ, ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਇਹਨੂੰ ਕੁਛ ਵੀ ਨਹੀਂ ਜਵਾਦਾ, ਪੰਦਰਾਂ ਸੋਲਾਂ ਲੀਟਰ ਦੁੱਧ ਇਹਨੂੰ ਬੜੇ ਰਮਾਨ ਨਾਲ ਕਰ ਦੇਣਾ ਚਾਹੀਦਾ ਆ। ਨਾੜ ਨੂੜ ਬੜੀ ਆ ਤੇ ਚਵਾ ਬੜਾ ਗਾਂ।
ਠੀਕ ਆ।
ਹਾਂ, ਪੰਦਰਾਂ ਲੀਟਰ ਕੀ ਹੈ ਇਹਦੇ ਅੱਗੇ, ਕੁਛ ਵੀ ਨਹੀਂ ਆ।
ਥਣ ਆ ਥਣ ਇਹਦੇ ਵੀ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਇਹਦੀਆਂ ਵੀ ਕਾਫੀ ਚੰਗੀਆਂ। ਥੋੜੀ ਜਿਹੀ ਅੱਗੇ ਕਰਿਓ। ਹਾਂ, ਦੇਖ ਸਕਦੇ। ਚਲੋ ਲੈ ਜਾ ਫਿਰ। ਹੈਗੀ ਇਹ ਜਰਸੀ 'ਚ ਆ, ਜਰਸੀ ਕ੍ਰੋਸ 'ਚ।
ਹਾਂਜੀ, ਬਹੁਤ ਠੰਡੀ ਠੁੰਡੀ ਆ।
ਨਾੜਾਂ ਦੋ ਪਾਸੇ ਵਿਖਾਓ ਤੇ ਠੰਡੀ ਵਿਖਾਓ, ਬਰਫੀ ਆ। ਲੱਤ ਮਾਰਨ ਵਾਲਾ ਡੰਗਰ ਨਹੀਂ ਲਿਆਉਣਾ, ਭਾਵੇਂ ਕੋਈ ਸੜਕ ਤੇ ਫੜ ਕੇ ਚੋਲੇ।
ਠੀਕ ਹੈ। ਤੇ ਇਹਦਾ ਮੁੱਲ?
ਵੇਖੋ ਹਰਪ੍ਰੀਤ ਵੀਰ ਜੀ, ਕਰਤੂਤ ਦਾ ਮੁੱਲ ਹੁੰਦਾ ਆ, ਡੰਗਰ ਦਾ ਮੁੱਲ ਕੋਈ ਨਹੀਂ।
ਹਾਂਜੀ।
ਤੇ ਕਰਤੂਤ ਇਹਨਾਂ ਦੇ ਪੱਲੇ ਆ ਜਿੱਦਾਂ ਦੇ ਡੰਗਰ ਆ।
ਹਾਂਜੀ।
ਮੁੱਲ ਕਰਨ ਨੂੰ ਤੇ ਇਹਦਾ ਜਿੰਨਾ ਮਰਜ਼ੀ ਕਰ ਲਈਏ, ਪਚਵੰਜਾ ਮੰਗ ਲਈਏ, ਸੱਠ ਮੰਗ ਲਈਏ, ਗਾਂ ਨੇ ਵਿਕ ਜਾਣਾ।
ਹਾਂਜੀ।
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ,
ਕਰ ਦੋ ਜਾਇਜ਼ ਜੀ।
ਇਹ ਵੀ ਦੇ ਦਾਂਗੇ ਪੰਜਾਹ ਹਜ਼ਾਰ ਦੀ। ਜਾਓ ਤਾਂ ਕਹਿਤਾ
ਇੱਕੋ ਗੱਲ ਕਰ ਦਈਏ ਫਿਰ,
ਕਰ ਦੋ, ਜਿਵੇਂ ਤੁਸੀਂ ਆਖੋਗੇ ਉਵੇਂ ਕਰ ਲੈਂਦੇ ਆ।
ਨੱਬੇ ਦਾ ਜੋੜਾ ਹੀ ਕਰ ਦਈਏ। ਪੰਤਾਲੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਜਾਓ ਜੇ ਤੁਹਾਂ ਕਹਿਤਾ ਤਾਂ ਕਹਿਤਾ, ਜੇ ਕੋਈ ਜੋੜਾ ਹੀ ਲੈ ਜੂ ਤਾਂ ਨੱਬੇ ਦਾ ਦੇ ਦਾਂਗੇ, ਉਹ ਚੋਂ ਵੀ ਕੋਈ ਛੱਡ ਦਾਂਗੇ ਦੋ ਚਾਰ ਸੌ ਰੁਪਈਆ, ਨਹੀਂ ਤਾਂ ਰੁਪਈਆ ਦੋ ਸੌ ਹੀ ਛੱਡਣਾ।
ਅੱਛਾ। ਠੀਕ ਆ।
ਰੇਟ ਪੱਕੇ ਹੋ ਗਏ ਹੁਣ ਹਰਪ੍ਰੀਤ ਜੀ, ਹੁਣ ਕੋਈ ਸੌਦੇ ਵਾਲੇ ਪਾਸੇ ਨਾ ਪਵੇ।
ਠੀਕ ਆ।
ਕੁਛ ਵੀ ਨਹੀਂ ਕਮਾਈ ਹੁੰਦੇ ਇੱਕ ਹਿਸਾਬ ਦੀ ਨਾ, ਘੋੜੇ ਕੰਨ ਬਰਾਬਰ ਕਰਨ ਵਾਲਾ ਕੰਮ ਹੋ ਗਿਆ।
ਠੀਕ ਆ। ਚਲੋ ਇਸ ਤਰ੍ਹਾਂ ਵੀ ਚਾਹੀਦਾ ਹੈ ਕਦੀ ਕਦੀ।
ਹਾਂਜੀ, ਉਹ ਮੱਛੀ ਦੁੱਧ ਵਾਲੀ ਆ।
ਬਾਕੀ ਕਮਾਲ ਦੀ ਗੱਲ ਇਹ ਆ ਵੀ ਸਾਰੀਆਂ ਮਗਰ ਹੀ ਵੱਛੀਆਂ ਤੇ ਵੱਛੀਆਂ ਵੀ ਚੰਗੀਆਂ ਵਾ ਮਗਰ। ਤੇ ਹੁਣ ਇੱਕ ਵੱਛੀ, ਵੱਡੀ ਵੱਛੀ ਵੀ ਵਿਖਾ ਦਈਏ ਫਿਰ, ਪਲੀ ਪਲੋਸੀ ਵੱਛੀ।
ਹਰਪ੍ਰੀਤ ਜੀ, ਲਿਆਂਦਾ ਤੇ ਤੋਹਫਾ ਆਪਣੇ ਵਾਸਤੇ, ਸਿੱਧੀ ਗੱਲ ਆ, ਚੰਗੇ ਫਾਰਮ ਚੋਂ ਚੰਗੀ ਬਰੀਡ ਵੇਖ ਕੇ।
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਉਹ ਕੀ ਆਂਦੇ ਹੁੰਦੇ ਆ ਤਾਂ ਸਾਡੀ ਆ ਦੁਕਾਨਦਾਰੀ, ਸਾਨੂੰ ਹੁੰਦਾ ਤਾਂ ਆਪਣੇ ਭੈਣ ਭਰਾਵਾਂ ਨੂੰ ਵੀ ਵਿਖਾ ਦਈਏ, ਕਿਉਂਕਿ ਸਾਨੂੰ ਫੋਨ ਬੜੇ ਆਉਂਦੇ ਭੈਣ ਭਰਾਵਾਂ ਦੇ, ਕੋਈ ਕੰਜ ਵੱਛੀ ਚੰਗੀ ਆਊਗੀ ਤੇ ਤੇ ਆਪਣੇ ਕੋਲ ਲੱਥੀ ਆ ਸਵੇਰੇ ਹੀ, ਤਾਂ ਹੁਣ ਆਏ ਜੋ ਤੁਸੀਂ ਤੇ ਵਿਖਾ ਦਿੰਦੇ, ਜੇ ਕਿਸੇ ਨੂੰ ਚਾਹੀਦੀ ਹੋਊਗੀ ਤੇ ਦੇ ਦਾਂਗੇ, ਇਹ ਕਿਹੜੀ ਗੱਲ ਆ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਹਾਂਜੀ। ਅੱਛਾ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਿਆ?
ਘੱਟ ਤੋਂ ਘੱਟ ਵੀ ਪਹਿਲੇ ਸੂਬੇ ਚਾਲੀ ਲੀਟਰ ਦੁੱਧ ਭਰ ਜੂਗੀ, ਮਾਂ ਦੇ ਪੰਜਾਹ ਪਚਵੰਜਾ ਸੱਠ ਤੱਕ ਡਈਆਂ ਦੁੱਧ ਦੇਣ, ਪਰ ਉਹ ਫਾਰਮ ਦੀ ਕੋਈ ਵੀ ਵੱਛੀ ਜਿਹੜੀ ਅਗਣੀ ਚਾਲੀ ਤੋਂ ਥੱਲੇ ਨਹੀਂ ਚੱਲਦੀ।
ਅੱਛਾ। ਅੱਛਾ। ਹਾਂਜੀ।
ਅੱਗੇ ਵੀ ਮੈਂ ਵੱਛੀ ਘਰ ਪਾਲੀ ਹੈ ਨਾ, ਉਹ ਇਸ ਟਾਈਮ ਬਤਾਲੀ ਤਰਤਾਲੀ ਲੀਟਰ ਤੇ ਚੱਲਣ ਡਈ ਹੈ ਪਹਿਲੇ ਦੁੱਧ ਦੀ ਵੱਛੀ, ਉੱਥੋਂ ਹੀ ਆਈ ਹੈ, ਬਸ ਉਹਦੀ ਭੈਣ ਹੀ ਮੰਨ ਲਓ।
ਹਾਂਜੀ ਹਾਂਜੀ। ਅੱਛਾ, ਤੇ ਉੱਥੋਂ ਹੀ ਆਈ ਹੈ ਵੀ? ਅੱਛਾ, ਉਹ ਵੀ ਵੈੜ ਬੜੇ ਚੰਗੀ ਤਿਆਰ ਕੀਤੀ ਸੀ ਤੇ।
ਬੜੀ ਬਰੀਡ ਚ ਹੀ ਬਤਾਲੀ ਤਰਤਾਲੀ ਲੀਟਰ ਦੋਂਦੀ ਵੱਛੀ ਦੁੱਧ ਦੇਣਾ, ਕਿਤੇ ਖਾਲਾ ਜੀ ਦਾ ਵਾੜਾ ਨਹੀਂ ਆ।
ਹਾਂਜੀ ਹਾਂਜੀ।
ਹਾਂ, ਤਾਂ ਹਜੇ ਮੰਨ ਲਓ ਇਹਦੀ ਇੱਕ ਸਾਲ ਉਮਰ ਹੋਈ ਆ, ਬਾਰਾਂ ਮਹੀਨੇ ਤਾਂ ਖੀਰੀ ਆ ਵੱਛੀ, ਦੰਦ ਵਿਖਾਓ ਹਜੇ ਬਾਰਾਂ ਮਹੀਨੇ ਉਮਰ ਆ ਹਜੇ,
ਅੱਛਾ। ਪਿਓਰ ਖੀਰੀ ਹੈ ਜੀ, ਪਿਓਰ ਖੀਰੀ। ਚਲੋ।
ਇੱਕ ਸਾਲ ਦੀ ਵੱਛੀ ਆ, ਜੇ ਅਗਰ ਪਾਲੀ ਆ ਤੇ ਪਲ ਗਈ ਆ, ਗਾਂ ਜਿਹੜੀ ਤੇ ਹੋ ਵੀ ਗਈ ਆ।
ਤੇ ਬਾਕੀ ਕੱਦ ਆਪਾਂ ਦੇਖ ਸਕਦੇ ਹਾਂ, ਲਾਗੇ ਵਾਲੀਆਂ ਗਾਵਾਂ ਤੋਂ ਵੀ ਉੱਚਾ ਇਹਦਾ ਕੱਦ।
ਹਾਂ, ਬਰੀਡ ਵਿਖਾਓ ਯਾਰ, ਮੈਂ ਤਾਂ ਕਹਿੰਦਾ ਜਿਹੜੇ ਭੈਣ ਭਰਾ ਨੂੰ ਚਾਹੀਦੀ ਆ ਬਰੀਡ ਵੇਖੇ। ਝੋਲੀ ਵਿਖਾਓ ਥੱਲੇ ਹੁਣੇ।
ਝੋਲੀ ਇਹਦੀ ਹੁਣ ਤੋਂ ਹੀ ਚੰਗੀ ਆ।
ਆਹ ਦੇਖ ਸਕਦੇ ਜੀ, ਬਾਕੀ ਨਿੱਕੇ ਨਿੱਕੇ ਕੰਨ ਆ ਇਹਦੇ। ਸੋਹਣੀ ਵੈੜ ਆ ਜਿਹੜੀ, ਲੈ ਜਾਓ। ਉਮਰ ਦੇ ਹਿਸਾਬ ਨਾਲ ਕੱਦ ਜਿਹੜਾ ਇਹਦਾ ਚੰਗਾ,
ਇਹ ਗਾਵਾਂ ਜਿਹੜਾ ਕੱਦ ਹੋ ਵੀ ਗਿਆ ਵੇਖੋ ਸਾਲ ਦੀ ਵੱਛੀ ਦਾ।
ਲਾਗੇ ਵਾਲੀਆਂ ਗਾਵਾਂ ਨਾਲੋਂ ਕੱਦ ਉੱਚਾ ਆ ਜਿਹੜਾ ਇਹਦਾ। ਤੇ ਗੁਲਾਬੀ ਰੰਗ ਦੇ ਚਾਰੇ ਥਣ ਜਿਹੜੇ ਵੱਖਰੇ ਵੱਖਰੇ ਲੱਗੇ ਆ। ਆ ਫੜੇ ਪੂਛੀ ਫੜਿਆ ਇਹਦੀ ਇੱਕ ਮਿੰਟ।
ਚੰਗੀ ਝੋਲੀ ਝਾਲੀ ਆ, ਹੁਣੇ ਠੰਡੀ ਬੜੀ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਵੀਰ ਜੀ ਵੇਖੋ, ਚੰਗੀ ਵੱਛੀ ਆਪਾਂ ਲੈਣ ਜਾਈਏ ਨਾ ਤਾਂ ਮੁੱਲ ਤੇ ਇਹਦਾ ਗਾਵਾਂ ਜਿੰਨਾ ਹੀ ਆ, ਕਿਉਂਕਿ ਇਹਦੇ ਦੁੱਧ ਦਾ ਵੀ ਮੁੱਲ ਨਹੀਂ ਆ।
ਹਾਂਜੀ। ਹਾਂਜੀ।
ਤੇ ਆਪਣੇ ਆ ਸੱਜਣ, ਸਾਡੇ ਕੋਲ ਉਹਨਾਂ ਮੁੱਲ ਲਿਆ ਹੁੰਦਾ ਇਹਦਾ ਸਿਰਫ ਸੇਵਾ ਦਾ ਦੁੱਧ ਦਾ ਹੀ।
ਹਾਂਜੀ। ਅੱਛਾ।
ਤੇ ਜੇ ਕਹਿੰਦੇ ਖੜਨੀ ਆ ਬੇਸ਼ੱਕ ਸਾਡੇ ਨਾਲ ਦੁੱਧ ਨਾਲ ਗੁਣਾ ਕਰ ਲਏ, ਉਹਨੂੰ ਦੇ ਦਾਂਗੇ। ਤੇ ਜੇ ਤੁਸੀਂ ਮੁੱਲ ਲਓਗੇ ਤੇ ਜਿੰਨੇ ਦੀ ਕੋਈ ਮੰਗੂ ਦੇ ਦਾਂਗੇ, ਅਸੀਂ ਤੇ ਮਹਿੰਗੀ ਲਈ ਆ ਹੁਣ।
ਅੱਛਾ, ਠੀਕ ਹੈ।
ਹਾਂਜੀ,
ਬਾਕੀ ਗੱਲ ਇਹ ਆ ਵੀ ਜੇ ਤੇ ਉਹੀ ਨਾ ਗੱਲ, ਜੇ ਇਹਨਾਂ ਚੀਜ਼ਾਂ ਦਾ ਦੁੱਧ ਦਾ ਖਰਚੇ ਦਾ ਮੁੱਲ ਪਹੁੰਚ ਜਾਈਏ ਫਿਰ ਤੇ ਬੜਾ ਪਹੁੰਚ ਜਾਂਦਾ।
ਫਿਰ ਬੜਾ ਮਹਿੰਗਾ ਦੁੱਧ, ਇਹਨੂੰ ਮੰਨ ਲਓ ਘੱਟੋ ਘੱਟ ਵੀ ਹਜੇ ਵੀ ਦੁੱਧ ਪੀਂਦੀ, ਹਜੇ ਵੀ ਦੁੱਧ ਛੱਡਦੇ ਹੋ, ਛੇ ਸੱਤ ਕਿਲੋ ਦੁੱਧ ਹਜੇ ਵੀ ਪੀਂਦੀ, ਨਾਲ ਫੀਡ ਪੈਂਦੀ ਸੀ।
ਅੱਛਾ। ਅੱਛਾ। ਅੱਛਾ, ਠੀਕ ਆ।
ਤੇ ਦੁੱਧ ਦਾ ਮੁੱਲ ਬਣਾਈਏ ਫਿਰ ਤਾਂ ਬੜਾ ਮੰਨ ਜਾਂਦਾ। ਚਲੋ ਸਾਡੇ ਨਾਲ ਸੱਜਣ ਦਾ ਹੀ ਉਹਨਾਂ ਦੀ, ਅਸੀਂ ਭਾਅ ਨਾਲ ਲੈ ਲਈਏ, ਜੇ ਕਿਸੇ ਭੈਣ ਭਰਾ ਨੇ ਲੈਣੀ ਹੋਊਗੀ ਤੇ ਤਾਂ ਵੀ ਦੇ ਦਾਂਗੇ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਕਰ ਦਈਏ ਜੱਜ ਕਿ ਇਹ ਖੜਨੀ ਕਿ ਵੀਰ ਨੇ ਤਿਆਰ ਕਰਨ ਵਾਲੇ ਨੇ ਤੇ ਸ਼ੌਂਕ ਨਾਲ ਚੀਜ਼ ਦਈਏ ਫਿਰ।
ਮੈਂ ਅੱਜ ਖੜਨੀ ਆ ਨਾ ਤਾਂ ਸਮਝ ਲਓ ਤਾਂ ਅੱਜ ਉਹਨੇ ਕਮੇਟੀ ਪਾ ਦੇਣੀ ਆ।
ਹਾਂਜੀ।
ਤੇ ਪਰ ਇਹੋ ਜੀ ਕੋਈ ਐਫ ਡੀ ਦੁਨੀਆ ਤੇ ਤਿਆਰ ਹੀ ਨਹੀਂ ਆ, ਤੇ ਅੱਜ ਜਿਹੜੀ ਆ ਸਾਲ ਬਾਅਦ ਡਬਲ ਹੋ ਜੇ, ਇਹ ਤਿੰਨ ਗੁਣਾ ਵੱਧ ਜਾਣੀ ਆ।
ਹਾਂਜੀ। ਅੱਛਾ, ਤਿੰਨ ਗੁਣਾ ਨਾ ਕਰੀਏ, ਚਾਰ ਗੁਣਾ ਪੰਜ ਗੁਣਾ ਹੀ ਕਰੀਏ।
ਅੱਜ ਮੈਂ ਜਿਹਨਾਂ ਦੀ ਵੱਛੀ ਦੇ ਦੇਣੀ ਆ ਨਾ, ਡੇਢ ਲੱਖ ਦੀ ਵੱਛੀ ਆ ਜੇ ਕੋਈ ਪਾਲ ਲੇ ਤਾਂ, ਤੇ ਅੱਜ ਇਹਦਾ ਕੀ ਮੰਗਣ ਲੱਗਾ ਮੈਂ?
ਅੱਛਾ,
ਕੱਖ ਨਹੀਂ ਮੰਗਦਾ, ਪੰਜੀ ਹਜ਼ਾਰ ਦੀ ਦੇ ਦਾਂਗੇ। ਜਾਓ ਤਾਂ ਕਹਤਾ, ਇਹ ਕਿਹੜੀ ਗੱਲ ਆ, ਪੰਜੀ ਹਜ਼ਾਰ ਦੀ ਦੇ ਦਾਂਗੇ, ਉਹ ਚ ਮਾਨਦਾਨ ਕਰ ਦਾਂਗੇ, ਜਿੰਨਾ ਤੁਸੀਂ ਆਖੋ ਕਰ ਦਾਂਗੇ, ਕਰ ਦਾਂਗੇ,
ਪੰਜੀ ਹਜ਼ਾਰ ਦੀ। ਕਿੰਨਾ ਕਰਦੀ ਆ ਫਿਰ ਜਾਇਜ਼ ਆ ਹੁਣ? ਬਾਕੀ ਇਹ ਵੀ ਹੈਗੀ ਤੇ ਇਹ ਵੀ ਗਾਵਾਂ ਜਿੱਡੀ ਆ, ਫਰਕ ਤੇ ਥੋੜਾ ਬਹੁਤਾ ਹੀ ਆ।
ਹਾਂਜੀ।
ਤੇ ਹਾਂਜੀ।
ਮੈਂ ਹਰਪ੍ਰੀਤ ਜੀ ਇਹਦਾ ਦੁੱਧ ਦਾ ਵੀ ਮੁੱਲ ਨਹੀਂ ਮੰਗਣਾ, ਤੇ ਘੱਟ ਤੋਂ ਘੱਟ ਡੇਢ ਲੱਖ ਦਾ ਵੱਛੀ ਤਿਆਰ ਹੋਣੀ ਜਿਹੜੀ ਬਰੀਡ ਆ ਚਾਲੀ ਲੀਟਰ ਵਾਲੀ, ਪਰ ਇਹ ਵੀਰ ਉਹ ਖੜੇ ਜਿਹਨੇ ਸਾਂਭਣੀ ਆ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ,
ਹਾਂਜੀ। ਹਾਂਜੀ। ਤੁਸੀਂ ਥੋੜੀ ਕੁ ਛੋਟ ਕਰ ਦਈਏ ਹੋਰ।
ਕਰ ਦਾਂਗੇ। ਹਰਪ੍ਰੀਤ ਜੀ ਇਹ ਕਿਹੜੀ ਗੱਲ ਹੋਈ ਆ,
ਗਾਵਾਂ ਦੀ ਪੰਜ ਪੰਜ ਕੀਤੀ ਹੈ, ਚਲੋ ਇਹਦੀ ਤਿੰਨ ਕਰ ਦਈਏ।
ਕਰ ਦਾਂਗੇ, ਬਾਈ ਹਜ਼ਾਰ ਦੀ ਦੇ ਦਾਂਗੇ। ਤੁਹਾਂ ਕਹਿਤਾ ਤਾਂ ਦੇਤੀ, ਪਰ ਬਾਈ ਹਜ਼ਾਰ ਦੇ ਤਾਂ ਦੁੱਧ ਦਾ ਵੀ ਮੁੱਲ ਨਹੀਂ ਹੈਗਾ, ਪਰ ਦੇ ਦਾਂਗੇ।
ਬਾਈ ਹਜ਼ਾਰ। ਅੱਛਾ। ਅੱਛਾ। ਅੱਛਾ, ਠੀਕ ਆ।
ਹਾਂਜੀ, ਅਜੇ ਸਾਲ ਦੀ ਵੱਛੀ ਆ ਤੇ ਹੋਰ ਦੋ ਤਿੰਨ ਮਹੀਨੇ ਦੀ ਕਿਸੇ ਨੇ ਸੇਵਾ ਕੀਤੀ, ਕੋਈ ਪਾਊਡਰ ਸ਼ਾਊਡਰ ਖਾ ਲਿਆ ਤੇ ਇਹਨੇ ਦੋ ਤਿੰਨ ਮਹੀਨਿਆਂ 'ਚ ਬਣ ਜਾਣਾ, ਤੇ ਸਾਲ ਹੀ ਸੇਵਾ ਕਰਨੀ ਪੈਣੀ ਤੇ ਸਾਲ 'ਚ ਡੇਢ ਲੱਖ ਬਣ ਜਾਣਾ।
ਹਾਂਜੀ। ਠੀਕ ਆ।
ਤੇ ਵੀਹ ਹਜ਼ਾਰ ਨੂੰ ਗੁਣਾ ਮੈਂ ਪੰਜਾਂ ਨਾਲ ਕਰਨਾ, ਤੇ ਐਡੀ ਕੋਈ ਵੀ ਦੁਨੀਆ ਦੀ ਸੰਸਥਾ ਹੀ ਨਹੀਂ ਹੈ, ਚਾਹੇ ਕੋਈ ਵੀ ਬੈਂਕ ਹੈ ਨਹੀਂ ਜਿਹੜਾ ਇੰਨਾ ਵਿਆਜ ਦਿੰਦਾ ਹੋਵੇ।
ਠੀਕ ਆ। ਠੀਕ ਆ।
ਆਹ
ਤੇ ਬਾਕੀ ਵੀ ਸਾਂਭ ਕਰਨੀ ਪੈਣੀ ਆ, ਸਾਂਭਣੀ ਪੈਣੀ ਆ।
ਸਾਂਭ ਫਿਰ ਇਹ ਤਾਂ ਪਹਿਲਾਂ। ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਸੂਈਆਂ ਦੀ ਆਪਣੀ ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।